ਪੰਥਕ ਵਿਵਾਦ ਦਿਨੋਂ ਦਿਨ ਉਲਝਦਾ ਜਾ ਰਿਹਾ ਹੈ। ਕਾਰਨ ਕੀ ਹੈ? ਦੋ ਵੱਡੇ ਚਿਹਰੇ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਭਾਈ ਹਰਜਿੰਦਰ ਸਿੰਘ ਧਾਮੀ ਜੀ ਪੰਥਕ ਖੇਤਰ ਤੋਂ ਲਾਂਭੇ ਹੋ ਗਏ ਨੇ। ਕਾਰਨ ਜੋ ਵੀ ਬਣੇ ਹੋਣ, ਆਪਾਂ ਉਹ ਵੀ ਅੱਜ ਗੱਲਾਂ ਸਾਂਝੀਆਂ ਕਰਨੀਆਂ ਨੇ। ਅਗਾਂਹ ਪੰਥਕ ਭਵਿੱਖ ਕੀ ਹੋਊਗਾ, ਸ਼੍ਰੋਮਣੀ ਕਮੇਟੀ ਦਾ ਭਵਿੱਖ ਕੀ ਹੋਊਗਾ, ਤਖਤਾਂ ਦੇ ਜਥੇਦਾਰਾਂ ਦਾ ਭਵਿੱਖ ਕੀ ਹੋਊਗਾ, ਇਹ ਸਾਰੀਆਂ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਨੇ। ਮੈਂ ਤੁਹਾਡਾ ਆਪਣਾ Gurinder Singh Kotkapura, ਮੇਰਾ YouTube channel Gurinder Singh Kotkapura ਦੇ ਨਾਂ ਤੇ। ਇਹਨੂੰ ਚੰਗੀ ਤਰ੍ਹਾਂ ਅੱਜ ਵਾਲੀ ਵੀਡੀਓ ਨੂੰ ਤੁਸੀਂ ਦੇਖਣਾ, ਪਰਖਣਾ, ਵਿਚਾਰਨਾ। ਉਸ ਤੋਂ ਬਾਅਦ ਚੰਗਾ ਲੱਗੇ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਪ੍ਰਤੀਕਰਮ ਕਰਿਓ ਬਈ ਪੰਥਕ ਖੇਤਰ ਦੇ ਵਿੱਚ ਜਿਹੜਾ ਖਲਾਅ ਪੈਦਾ ਹੁੰਦਾ ਜਾ ਰਿਹਾ ਹੈ, ਕਾਰਨ ਕੀ ਹੈ, ਕੌਣ ਹੈ ਜ਼ਿੰਮੇਵਾਰ, ਇਹਨਾਂ ਸਾਰੀਆਂ ਗੱਲਾਂ ਬਾਰੇ ਆਪੋ ਆਪਣੇ ਤੁਸੀਂ ਪ੍ਰਤੀਕਰਮ ਜ਼ਰੂਰ ਦੇਣੇ ਨੇ। ਪਹਿਲਾਂ ਆਪਾਂ ਤੁਹਾਨੂੰ ਦੱਸਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਕਿਸੇ ਸਮੇਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਤੌਰ ਤੇ, ਤਖਤ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾਵਾਂ ਨਿਭਾਉਂਦੇ ਰਹੇ ਨੇ, ਉਹਨਾਂ ਦਾ ਅਸਤੀਫਾ ਆ ਜਾਂਦਾ ਤੇ ਉਸ ਤੋਂ ਬਾਅਦ ਗਿਆਨੀ ਹਰਜਿੰਦਰ ਸਿੰਘ ਧਾਮੀ ਜੀ ਦਾ, ਤੇ ਉਹ ਇਹੀ ਕਹਿੰਦੇ ਨੇ ਕਿ ਗਿਆਨੀ ਰਘਬੀਰ ਸਿੰਘ ਜੀ ਦੇ ਪੋਸਟ ਤੋਂ ਮੈਂ ਪ੍ਰਭਾਵਿਤ ਹੋਇਆ ਤੇ ਨੈਤਿਕਤਾ ਦੇ ਤੌਰ ਤੇ ਅਸਤੀਫਾ ਦੇ ਰਿਹਾ। ਆਪਾਂ ਇਹ ਵੀ ਗੱਲਾਂ ਸਾਂਝੀਆਂ ਕਰਨੀਆਂ ਨੇ। ਦੋ ਵੱਡੇ ਪੰਥਕ ਚਿਹਰੇ ਹੋਏ ਨੇ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਭਾਵੇਂ ਹਰਜਿੰਦਰ ਸਿੰਘ ਧਾਮੀ ਜੀ। ਕੀ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਊਗਾ? ਪਹਿਲੀ ਗੱਲ ਇਹ ਪੰਥਕ ਗਲਿਆਰਿਆਂ ਦੇ ਵਿੱਚ ਗੂੰਜ ਰਹੀ ਹੈ ਕਿ ਭਾਈ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਪ੍ਰਵਾਨ ਕੀਤਾ ਜਾਊਗਾ ਅੰਤਰਿਮ ਕਮੇਟੀ ਵੱਲੋਂ ਕਿ ਨਹੀਂ। ਦੂਜੀ ਗੱਲ ਕਿ ਉਹਨਾਂ ਦੀ ਅਸਤੀਫੇ ਤੋਂ ਬਾਅਦ ਵਾਗਡੋਰ ਕੌਣ ਸੰਭਾਲੂਗਾ ਸ਼੍ਰੋਮਣੀ ਕਮੇਟੀ ਦੀ? ਤਾਂ ਕਹਿੰਦੇ ਟੈਕਨੀਕਲੀ ਤੌਰ ਤੇ, ਤਕਨੀਕੀ ਤੌਰ ਤੇ ਆਟੋਮੈਟਿਕਲੀ ਸੀਨੀਅਰ ਮੀਤ ਪ੍ਰਧਾਨ ਹੁੰਦੇ ਨੇ ਰਘੁਜੀਤ ਸਿੰਘ ਵਿਰਕ, ਕਹਿੰਦੇ ਉਹ ਕਮਾਨ ਸੰਭਾਲਣਗੇ। ਉਹ ਰਘੁਜੀਤ ਸਿੰਘ ਵਿਰਕ ਤੇ ਇਹ ਵੀ ਲੋਕ ਪੰਥਕ ਹਲਕਿਆਂ ਦੀ ਆਵਾਜ਼ ਹੈ ਕਿ ਉਹ ਬਾਦਲ ਦਲ ਦੇ ਨੇੜੇ ਨੇ, ਬਾਦਲ ਪਰਿਵਾਰ ਦੇ ਨੇੜੇ ਨੇ, ਇਹ ਵੀ ਦੋਸ਼ ਲੱਗਦੇ ਰਹੇ ਨੇ। ਅਕਾਲੀ ਦਲ ਦਾ ਭਵਿੱਖ ਕੀ ਹੋਊਗਾ? ਅਕਾਲੀ ਦਲ ਭਾਵੇਂ ਕਈ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਦੇ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ, ਰਵੀ ਇੰਦਰ ਸਿੰਘ ਜੀ ਦੇ ਅਕਾਲੀ ਦਲ ਉੱਨੀ ਸੌ ਵੀਹ ਦੀ ਗੱਲ ਕਰੀਏ, ਇਸ ਤਰ੍ਹਾਂ ਦੇ ਬਹੁਤ ਅਕਾਲੀ ਦਲ ਨੇ, ਉਹਨਾਂ ਦਾ ਸਟੈਂਡ ਕੀ ਹੋਊਗਾ, ਤਖਤਾਂ ਦੇ ਜਥੇਦਾਰਾਂ ਦਾ ਸਟੈਂਡ ਕੀ ਹੋਊ ਤੇ ਭਵਿੱਖ ਕੀ ਹੋਊਗਾ? ਮਹਿਜ ਤਿੰਨ ਮਹੀਨੇ ਪਹਿਲਾਂ, ਅੱਜ ਤੋਂ ਆਪਾਂ ਤਿੰਨ ਮਹੀਨੇ ਪਿੱਛੇ ਚਲੇ ਚੱਲਦੇ ਹਾਂ, ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਇਜਲਾਸ ਹੁੰਦਾ, ਪ੍ਰਧਾਨਗੀ ਦੀ ਚੋਣ ਹੁੰਦੀ ਹੈ। ਬੜੇ ਸੰਘਰਸ਼ ਨਾਲ ਹਰਜਿੰਦਰ ਸਿੰਘ ਧਾਮੀ ਬੀਬੀ ਜਗੀਰ ਕੌਰ ਨੂੰ ਹਰਾ ਕੇ ਬਣਦੇ ਨੇ ਤੇ ਉਹ ਕਹਿੰਦੇ ਮੇਰੇ ਵੱਡੇ ਭਾਗ ਨੇ ਜਿਹੜਾ ਮੈਨੂੰ ਚੌਥੀ ਵਾਰੀ ਫੇਰ ਪੰਥ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤਾਂ ਉਹ ਵੱਡੇ ਭਾਗ ਕਿੱਧਰ ਗਏ? ਉਹ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਤੇ ਅੱਜ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ, ਉਹਨਾਂ ਨੇ ਬੜੇ ਸੰਘਰਸ਼ ਨਾਲ ਜਿਤਾਇਆ ਸੀ। ਉਹ ਕਹਿੰਦੇ ਬਈ ਸਾਡੇ ਹਰਜਿੰਦਰ ਸਿੰਘ ਧਾਮੀ ਹੀ ਬਣਨਗੇ ਤੇ ਬਣਾ ਕੇ ਦਿਖਾ ਦਿੱਤਾ ਸੀ। ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਪਾਵਨ ਸਰੂਪ ਚੋਰੀ ਹੁੰਦੇ ਨੇ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ ਬੁਰਜ ਜਵਾਹਰ ਸਿੰਘ ਵਾਲਾ। ਚੌਵੀ ਤੇ ਪੱਚੀ ਸਤੰਬਰ ਦੀ ਦਰਮਿਆਨੀ ਰਾਤ ਨੂੰ ਪੋਸਟਰ ਲੱਗ ਜਾਂਦੇ ਨੇ ਕਿ ਤੁਹਾਡਾ ਵੱਡਾ ਗੁਰੂ ਸਾਡੇ ਕਬਜ਼ੇ 'ਚ ਹੈ। ਬਾਰਾਂ ਅਕਤੂਬਰ ਨੂੰ ਬੇਅਦਬੀ ਕਾਂਡ ਨੂੰ ਅੰਜਾਮ ਦੇ ਦਿੱਤਾ ਜਾਂਦਾ ਬਰਗਾੜੀ ਵਿਖੇ। ਚੌਦਾਂ ਅਕਤੂਬਰ ਨੂੰ ਕੋਟਕਪੂਰਾ ਦਾ ਬੱਤੀਆਂ ਵਾਲਾ ਚੌਂਕ ਤੇ ਬਹਿਬਲ ਕਲਾਂ ਵਿਖੇ ਸ਼ਾਂਤਮਈ ਧਰਨੇ ਤੇ ਬੈਠੀਆਂ ਨਾਮ ਸਿਮਰਨ ਕਰਦੀਆਂ ਸੰਗਤਾਂ ਉੱਪਰ ਪੁਲਸੀਆ ਅੱਤਿਆਚਾਰ ਢਾਇਆ ਜਾਂਦਾ। ਉਹਦਾ ਇਨਸਾਫ ਲੈਣ ਲਈ ਕਿੰਨੇ ਜਾਂਚ ਕਮਿਸ਼ਨ ਬਣੇ, ਕਿੰਨੀਆਂ ਐਸ I T ਦਾ ਗਠਨ ਹੋਇਆ ਤੇ ਕਿੰਨੇ ਵਾਰੀ ਭਾਵੇਂ ਸਿਮਰਨਜੀਤ ਸਿੰਘ ਮਾਨ ਦਾ ਮੋਰਚਾ ਲੱਗਾ, ਭਾਵੇਂ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਮੋਰਚਾ ਲੱਗਾ, ਭਾਵੇਂ ਭਾਈ ਧਿਆਨ ਸਿੰਘ ਮੰਡ ਦੀ ਅਗਵਾਈ 'ਚ ਇੱਕ ਜੂਨ ਦੋ ਹਜ਼ਾਰ ਅਠਾਰਾਂ ਨੂੰ ਮੋਰਚਾ ਲੱਗਦਾ ਤੇ ਨੌ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਉਠਾ ਦਿੱਤਾ ਜਾਂਦਾ। ਸਾਰੀਆਂ ਗੱਲਾਂ ਮੇਰੇ ਇਸੇ ਪੇਜ ਤੇ ਪਈਆਂ ਨੇ, ਮੈਂ ਦੁਹਰਾਉਣੀਆਂ ਨਹੀਂ ਚਾਹੁੰਦਾ, ਤੁਸੀਂ ਸੁਣ ਸਕਦੇ ਹੋ। ਪਰ ਉਸ ਵੇਲੇ ਹਰਜਿੰਦਰ ਸਿੰਘ ਧਾਮੀ ਬਿਲਕੁਲ ਬਾਦਲ ਦਲ ਦੇ ਨਾਲ ਸਨ, ਅੱਜ ਦਸ ਸਾਲਾਂ ਬਾਅਦ ਵੀ ਨਾਲ ਸਨ। ਉਹਨਾਂ ਨੂੰ ਉਹਨਾਂ ਦੇ ਵਿੱਚ ਕੋਈ ਵਖਰੇਵਾਂ ਨਹੀਂ ਸੀ ਦਿਸਦਾ। ਅੱਜ ਕੀ ਉਹਨਾਂ ਤੇ ਦਬਾਅ ਪੈ ਗਿਆ ਕਿ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ? ਇੱਕ ਇਹ ਗੱਲ ਵੀ ਵਿਚਾਰਨ ਵਾਲੀ ਹੈ ਕਿ ਬਾਦਲ ਦਲ ਦੇ ਨਾਲ ਰਹਿਣ ਵਾਲੇ ਹਰਜਿੰਦਰ ਸਿੰਘ ਧਾਮੀ ਇੱਕਦਮ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਨ ਦਾ ਸੁਨੇਹਾ ਦੇਣ ਲੱਗ ਪਏ ਕਿ ਮੈਂ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਅਸਤੀਫਾ ਦੇ ਰਿਹਾ। ਕਿ ਉਸ ਵੇਲੇ ਪੰਥ ਦੀਆਂ ਭਾਵਨਾਵਾਂ ਯਾਦ ਨਹੀਂ ਸਨ ਆਈਆਂ? ਸੁਖਬੀਰ ਸਿੰਘ ਬਾਦਲ ਤੇ ਉਹਦੇ ਨਾਲ ਦੇ ਜਿਹੜੇ ਖੱਬੇ ਸੱਜੇ, ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਕਿਚਨ ਕੈਬਨਿਟ ਵੀ ਕਹਿ ਚੁੱਕੇ ਨੇ, ਆਪਾਂ ਨਾਂ ਲੈ ਦਿੰਦੇ ਹਾਂ ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਸਿੰਘ ਗਰੇਵਾਲ, ਹਰਚਰਨ ਬੈਂਸ, ਅਰਸ਼ਦੀਪ ਸਿੰਘ ਕਲੇਰ, ਦਲਜੀਤ ਸਿੰਘ ਚੀਮਾ, ਬੰਟੀ ਰੋਮਾਣਾ ਵਗੈਰਾ ਵਗੈਰਾ। ਉਹ ਕਹਿੰਦੇ ਬਈ ਉਹਨਾਂ ਨੇ ਵਾਰ-ਵਾਰ ਉਦੋਂ ਬਿਆਨ ਦਿੱਤੇ ਕਿ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਦੇ ਤੌਰ ਤੇ ਅਕਾਲ ਤਖਤ ਤੇ ਪੇਸ਼ ਹੋਣਗੇ ਤੇ ਉਹਨਾਂ ਨੇ ਇੱਕ ਇੱਕ ਗੱਲ ਪ੍ਰਵਾਨ ਕੀਤੀ। ਦੋ ਦਸੰਬਰ ਨੂੰ ਜਿਹੜੇ ਫੈਸਲੇ ਹੋਏ, ਉਹਨਾਂ ਨੇ ਕਿਹਾ ਲੋ ਮੈਂ ਝੋਲੀ ਅੱਡੀ ਹੈ, ਇਹਦੇ ਵਿੱਚ ਪਾ ਦਿਓ। ਪਰ ਅੱਜ ਨਿਮਾਣਾਪਣ ਕਿੱਧਰ ਗਿਆ? ਨਿਮਾਣੇ ਬਣ ਕੇ ਗਲਤੀਆਂ ਪ੍ਰਵਾਨ ਕੀਤੀਆਂ, ਧਾਰਮਿਕ ਸਜ਼ਾ ਵੀ ਭੁਗਤਾਈ, ਸਾਰਾ ਕੁਝ ਹੋਇਆ, ਪਰ ਅੱਜ ਉਹ ਨਿਮਾਣਾਪਣ ਕਿੱਧਰ ਗਿਆ? ਉਸੇ ਬਾਦਲ ਦਲ ਵੱਲੋਂ, ਅਕਾਲੀ ਦਲ ਵੱਲੋਂ ਤਖਤਾਂ ਦੇ ਜਥੇਦਾਰ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਅਕਾਲ ਤਖਤ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਨੂੰ ਜਦੋਂ ਅਕਾਲ ਤਖਤ ਦੀ ਫਸੀਲ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਫੈਸਲੇ ਹੋਏ ਕਿ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਗਠਨ ਕੀਤਾ ਗਿਆ, ਉਹ ਸੱਤ ਮੈਂਬਰੀ ਕਮੇਟੀ ਹੀ ਭਰਤੀ ਮੁਹਿੰਮ ਸ਼ੁਰੂ ਕਰੇਗੀ, ਪਰ ਉਹ ਭਰਤੀ ਮੁਹਿੰਮ ਉਸ ਸੱਤ ਮੈਂਬਰੀ ਦੀ ਨਿਗਰਾਨੀ ਹੇਠ ਕਿਉਂ ਨਾ ਕੀਤੀ ਗਈ? ਜੇਕਰ ਸੱਤ ਮੈਂਬਰੀ ਕਮੇਟੀ ਇਕੱਠੀ ਹੁੰਦੀ ਹੈ, ਭਾਈ ਗੁਰਪ੍ਰਤਾਪ ਸਿੰਘ ਵਡਾਲਾ ਤੇ ਭਾਈ ਹਰਜਿੰਦਰ ਸਿੰਘ ਧਾਮੀ ਜੀ, ਇਹ ਬਲਵਿੰਦਰ ਸਿੰਘ ਭੁੰਦਰ ਨੂੰ ਕਹਿੰਦੇ ਨੇ ਆਓ, ਉਹ ਪਹਿਲੀ ਮੀਟਿੰਗ ਤੇ ਨਹੀਂ ਆਉਂਦੇ, ਦੂਜੀ ਦੂਜੀ ਤੇ ਨਹੀਂ ਆਉਂਦੇ, ਤੀਜੀ ਤੇ ਉਹ ਚਲੇ ਜਾਂਦੇ ਨੇ ਉਹਦੇ ਘਰੇ ਤੇ ਉਹ ਕਹਿੰਦੇ ਨੇ ਕਿ ਮੈਨੂੰ ਕੋਈ ਸੁਨੇਹਾ ਹੀ ਨਹੀਂ ਮਿਲਿਆ। ਪਰ ਇਹਨਾਂ ਦਾ ਕਹਿਣਾ ਹੈ ਕਿ ਸੋਲਾਂ ਤਰੀਕ ਨੂੰ ਅਸੀਂ ਫਾਈਨਲ ਦੱਸ ਦਾਂਗੇ, ਸੋਲਾਂ ਫਰਵਰੀ ਨੂੰ। ਸੋਲਾਂ ਨੂੰ ਅਚਾਨਕ ਅਠਾਰਾਂ ਫਰਵਰੀ, ਅੱਜ ਅਠਾਰਾਂ ਫਰਵਰੀ ਹੈ, ਕਹਿੰਦੇ ਅਠਾਰਾਂ ਫਰਵਰੀ ਨੂੰ ਮੀਟਿੰਗ, ਪਰ ਧਾਮੀ ਜੀ ਦੇ ਅਸਤੀਫੇ ਤੋਂ ਬਾਅਦ ਕੀ ਉਹ ਮੀਟਿੰਗ ਹੋਵੇਗੀ? ਉਹਦੇ ਹੋਣ ਦੀ ਕੋਈ ਸੰਭਾਵਨਾ ਨਹੀਂ। ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਉਹ ਇੱਕ ਇੱਕ ਜਣੇ ਦਾ ਨਾਂ ਦੁਹਰਾਇਆ ਜਾ ਚੁੱਕਾ ਹੈ, ਵਾਰ-ਵਾਰ ਉਹਨਾਂ ਦਾ ਨਾਂ ਦੁਹਰਾਉਣ ਦੀ ਲੋੜ ਨਹੀਂ। ਪਰ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਕਹਿੰਦੇ ਨੇ ਮੇਰੀ ਝੋਲੀ 'ਚ ਪਾ ਦਿਓ, ਠੀਕ ਹੈ ਜੀ, ਮੈਂ ਆਹ ਵੀ ਗਲਤੀਆਂ ਕੀਤੀਆਂ ਨੇ, ਆਹ ਵੀ ਕੀਤੀਆਂ ਨੇ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਕਹਿੰਦੇ ਦਸ ਸਾਲ ਸਾਡੀ ਸਰਕਾਰ ਰਹੀ, ਸਾਡੀ ਸਰਕਾਰ ਤੋਂ ਗਲਤੀਆਂ ਹੋਈਆਂ, ਮੈਂ ਪਾਰਟੀ ਦਾ ਮੁਖੀ ਹੋਣ ਨਾਤੇ ਸਾਰੀਆਂ ਪ੍ਰਵਾਨ ਕਰਦਾ। ਪਰ ਫਿਰ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਮੁਕਤਸਰ ਮਾਘੀ ਮੇਲੇ ਤੇ ਕਾਨਫਰੰਸ ਮੌਕੇ ਉਹ ਕਹਿੰਦੇ ਨੇ ਨਹੀਂ, ਅਜੇ ਤਾਂ ਕੀਤੀਆਂ ਹੀ ਨਹੀਂ, ਐਵੇਂ ਦਬਾਅ 'ਚ ਆ ਕੇ ਮੈਂ ਮੰਨ ਲਈਆਂ। ਫਖਰ ਏ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਵਾਪਸ ਲੈਣ ਦੀ ਗੱਲ ਸੀ, ਕਹਿੰਦੇ ਨਹੀਂ, ਸਾਨੂੰ ਉਹ ਵੀ ਚੀਜ਼ ਬਹੁਤ ਮਾੜੀ ਲੱਗੀ, ਉਹ ਵੀ ਵਾਪਸ ਕੀਤਾ ਜਾਵੇ ਫਖਰ ਏ ਕੌਮ, ਸਾਰਿਆਂ ਤੋਂ ਹੱਥ ਖੜਾ ਕਰਕੇ। ਉਹ ਵੀ ਅਕਾਲ ਤਖਤ ਦੇ ਫੈਸਲੇ ਨੂੰ ਵੀ ਚੁਣੌਤੀ ਦਿੱਤੀ ਜਾਂਦੀ ਸੀ। ਪਰ ਇਸ ਸਮੇਂ ਦੇ ਵਿੱਚ ਇੱਕ ਹੋਰ ਘਟਨਾਕ੍ਰਮ ਵਾਪਰਦਾ। ਵਿਰਸਾ ਸਿੰਘ ਵਲਟੋਹਾ, ਅਕਾਲੀ ਦਲ ਦਾ ਸਾਬਕਾ ਮੁੱਖ ਪਾਰਲੀਮਾਨੀ ਸਕੱਤਰ, ਉਹ ਕਹਿੰਦਾ ਵੀ ਗਿਆਨੀ ਹਰਪ੍ਰੀਤ ਸਿੰਘ ਆਰ ਐਸ ਐਸ ਤੇ ਭਾਜਪਾ ਦੇ ਹੱਥਾਂ 'ਚ ਖੇਡ ਰਿਹਾ। ਗਿਆਨੀ ਰਘਬੀਰ ਸਿੰਘ ਕਹਿੰਦੇ ਨੇ ਕਿ ਸਾਡੇ ਤੇ ਦਬਾਅ ਬਣਾ ਰਿਹਾ। ਚਲੋ ਆਪਾਂ ਰੁਕਦੇ ਹਾਂ ਇੱਕ ਬ੍ਰੇਕ ਦੇ ਲਈ, ਫਿਰ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰੀ ਫਿਰ ਸਵਾਗਤ ਹੈ। ਆਪਾਂ ਗੱਲ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ ਦੀ, ਆਪਾਂ ਗੱਲ ਕਰ ਰਹੇ ਸੀ ਗਿਆਨੀ ਹਰਪ੍ਰੀਤ ਸਿੰਘ ਦੀ, ਆਪਾਂ ਗੱਲ ਕਰ ਰਹੇ ਸੀ ਵਿਰਸਾ ਸਿੰਘ ਵਲਟੋਹਾ ਦੀ। ਉਹ ਅਠਾਰਾਂ ਸਾਲ ਪੁਰਾਣਾ ਇੱਕ ਕੇਸ ਕੱਢ ਕੇ ਲਿਆਉਂਦੇ ਨੇ। ਵਿਰਸਾ ਸਿੰਘ ਵਲਟੋਹਾ ਤੇ ਜਦੋਂ ਦੋਸ਼ ਲੱਗੇ ਕਿ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਦੀ ਬਿਮਾਰੀ ਦਾ ਪਤਾ ਲੈਣ ਦੇ ਆੜ 'ਚ ਬਹਾਨਾ ਬਣਾ ਕੇ ਉਹਨਾਂ ਦੀ ਗੁਪਤ ਤੌਰ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਚੀਜ਼ ਦਾ ਵੀ ਉਹਨਾਂ ਤੇ ਦੋਸ਼ ਲੱਗਾ ਤੇ ਫਿਰ ਉਸ ਤੋਂ ਬਾਅਦ ਉਹ ਗਿਆਨੀ ਰਘਬੀਰ ਸਿੰਘ ਤੇ ਵੀ ਹਮਲਾਵਰ ਹੁੰਦੇ ਨੇ, ਗਿਆਨੀ ਹਰਪ੍ਰੀਤ ਸਿੰਘ ਤੇ ਵੀ ਹਮਲਾਵਰ ਹੁੰਦੇ ਨੇ ਕਿ ਉਹ ਆਰ ਐਸ ਐਸ ਤੇ ਬੀਜੇਪੀ ਦੇ ਹੱਥਾਂ 'ਚ ਖੇਡ ਰਹੇ ਨੇ ਤਖਤਾਂ ਦੇ ਜਥੇਦਾਰ। ਤਾਂ ਉਸ ਵੇਲੇ ਗਿਆਨੀ ਰਘਬੀਰ ਸਿੰਘ ਵੱਲੋਂ ਗੁੱਸੇ ਦੇ ਵਿੱਚ ਇਹ ਕਿਹਾ ਜਾਂਦਾ ਵੀ ਇਹਨੂੰ ਹੁਣੇ ਅਕਾਲੀ ਦਲ ਚੋਂ ਕੱਢਿਆ ਜਾਵੇ ਦਸ ਸਾਲਾਂ ਲਈ, ਤਾਂ ਉਹ ਪਹਿਲਾਂ ਹੀ ਰਿਜ਼ਾਈਨ ਕਰ ਦਿੰਦੇ ਨੇ, ਪਰ ਕੱਢਿਆ ਨਹੀਂ ਜਾਂਦਾ। ਚਲੋ, ਜੋ ਫਾਰਮੈਲਟੀਆਂ ਹੁੰਦੀਆਂ ਨੇ, ਆਪਾਂ ਇਹ ਦੇਖ ਲਿਆ ਕਿ ਦਸ ਸਾਲਾਂ ਲਈ ਬਾਹਰ ਤਾਂ ਕਰਤਾ, ਪਰ ਵਿਰਸਾ ਸਿੰਘ ਵਲਟੋਹਾ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਵਿਵਾਦ ਜਿਉਂ ਦਾ ਤਿਉਂ ਰਿਹਾ। ਅਠਾਰਾਂ ਸਾਲ ਪੁਰਾਣਾ ਇੱਕ ਕੇਸ ਲਿਆਂਦੇ ਨੇ, ਉਸ ਕੇਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਭਾਵੇਂ ਉਸ ਸਮੇਂ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਵੀ ਅਸਤੀਫਾ ਆ ਜਾਂਦਾ, ਜਿਹੜਾ ਦੋ ਦਸੰਬਰ ਨੂੰ ਕਿਹਾ ਜਾਂਦਾ ਤਿੰਨ ਦਿਨਾਂ ਦੇ ਅੰਦਰ ਅੰਦਰ ਕਰੋ, ਕਹਿੰਦੇ ਵੀਹ ਦਿਨ ਹੋਰ ਮਿਲ ਗਏ, ਪਰ ਜਦੋਂ ਪੱਚੀ ਦਿਨ ਲੰਘ ਜਾਂਦੇ ਨੇ ਫਿਰ ਵੀ ਨਹੀਂ ਹੁੰਦਾ। ਪਰ ਚਲੋ, ਉਸ ਸਮੇਂ ਦੌਰਾਨ ਜਦੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆ ਜਾਂਦਾ ਤਾਂ ਸੱਤ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ, ਉਹਦਾ ਉਹੀ ਰੋਲੇ ਦਾ ਰੋਲਾ। ਉਹ ਕਹਿੰਦੇ ਨੇ ਕਿ ਜਿਹੜੀ ਹੁਣ ਤੱਕ ਭਰਤੀ ਕੀਤੀ ਹੈ ਉਹ ਰੱਦ ਸਮਝੀ ਜਾਵੇ, ਤਾਂ ਉਹਨਾਂ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਉਹ ਕਹਿੰਦੇ ਨਹੀਂ, ਭਰਤੀ ਮੁਹਿੰਮ ਰੱਦ ਨਹੀਂ ਹੋਵੇਗੀ। ਉਹਨਾਂ ਦਾ ਕਹਿਣਾ, ਬਾਦਲ ਵਿਰੋਧੀਆਂ ਦਾ ਕਹਿਣਾ ਕਿ ਅਠਾਰਾਂ ਲੱਖ ਵੋਟਾਂ ਪਈਆਂ ਸਾਰੇ ਪੰਜਾਬ ਦੇ ਵਿੱਚੋਂ, ਪਰ ਕਹਿੰਦੇ ਭਰਤੀ ਅਸੀਂ ਤੀਹ ਲੱਖ ਤੋਂ ਵੀ ਜ਼ਿਆਦਾ ਕਰ ਲਈ। ਕਿ ਇਸ ਸਮੇਂ ਦੌਰਾਨ ਅਕਾਲੀ ਦਲ ਨੇ ਕੋਈ ਮਿਹਨਤ ਕੀਤੀ? ਕਿ ਅਕਾਲੀ ਦਲ ਨੇ ਕੋਈ ਇਹੋ ਜਿਹਾ ਮਾਰਕਾ ਮਾਰਿਆ ਕਿ ਬਾਦਲ ਦਲ ਨਾਲ ਲੋਕ ਜੁੜਨੇ ਸ਼ੁਰੂ ਹੋ ਗਏ? ਸੋ ਉਹਨਾਂ ਨੇ ਇਹਨੂੰ ਬੋਗਸ ਭਰਤੀ ਕਿਹਾ, ਜਦੋਂ ਕਿ ਤਖਤਾਂ ਦੇ ਜਥੇਦਾਰਾਂ ਨੇ ਕਿਹਾ ਸੀ ਕਿ ਬੋਗਸ ਭਰਤੀ ਬਿਲਕੁਲ ਨਹੀਂ ਹੋਣੀ ਚਾਹੀਦੀ, ਨਾਲ ਤੁਸੀਂ ਆਧਾਰ ਕਾਰਡ ਦੀ ਕਾਪੀ ਵੀ ਲਾਉਣੀ ਹੈ। ਤੇ ਇਹ ਸਾਰਾ ਕੁਝ ਹੁੰਦਾ ਰਿਹਾ। ਕਾਰਜਕਾਰੀ ਪ੍ਰਧਾਨ ਬਣਾਏ ਜਾਂਦੇ ਨੇ ਬਲਵਿੰਦਰ ਸਿੰਘ ਭੁੰਦੜ, ਉਹ ਕਿਸੇ ਮੀਟਿੰਗ 'ਚ ਨਹੀਂ ਆਉਂਦੇ। ਸੋਲਾਂ ਤਰੀਕ ਨੂੰ ਮਨਪ੍ਰੀਤ ਸਿੰਘ ਇਆਲੀ ਜੀ, ਇਕਬਾਲ ਸਿੰਘ ਝੁੰਦਾ ਜੀ, ਸੰਤਾ ਸਿੰਘ ਉਮੈਦਪੁਰੀ ਜੀ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਹਰਜਿੰਦਰ ਸਿੰਘ ਧਾਮੀ ਜੀ, ਇਹਨਾਂ ਸਾਰਿਆਂ ਨੇ ਕਿਹਾ ਸੀ ਪੱਤਰਕਾਰਾਂ ਦੇ ਕੈਮਰਿਆਂ ਦੇ ਸਾਹਮਣੇ ਕਿ ਅਸੀਂ ਸੋਲਾਂ ਤਰੀਕ ਨੂੰ ਸਾਰਾ ਕੁਝ ਸਾਹਮਣੇ ਰੱਖ ਦਾਂਗੇ, ਰਿਪੋਰਟ ਤਖਤਾਂ ਦੇ ਜਥੇਦਾਰਾਂ ਨੂੰ ਵੀ ਸੌਂਪ ਦਾਂਗੇ। ਪਰ ਸੋਲਾਂ ਤਰੀਕ ਵਾਲੀ ਅਚਾਨਕ ਅਠਾਰਾਂ ਤਰੀਕ ਨੂੰ ਕਰ ਦਿੱਤੀ ਗਈ। ਇਸ ਸਮੇਂ ਦੌਰਾਨ ਅਸਤੀਫਾ ਆ ਗਿਆ। ਹੁਣ ਅਠਾਰਾਂ ਤਰੀਕ ਨੂੰ ਮੀਟਿੰਗ ਕਾਹਦੀ ਹੋਵੇਗੀ? ਪਰ ਅਕਾਲੀ ਦਲ ਦੀ ਮਜ਼ਬੂਤੀ ਲਈ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਨਤਕ ਤੌਰ ਤੇ ਕਈ ਸਮਾਗਮਾਂ 'ਚ ਆਖਿਆ ਗਿਆ ਬਈ ਅਕਾਲੀ ਦਲ ਨੂੰ ਬਚਾਉਣਾ ਜ਼ਰੂਰੀ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ, ਤੇ ਉਹੀ ਅਕਾਲੀ ਦਲ ਉਹਨਾਂ ਦੇ ਭਵਿੱਖ ਲਈ ਚਿੰਤਾ ਦਾ ਵਿਸ਼ਾ ਬਣ ਗਿਆ। ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਇਹਨਾਂ ਨੇ ਹਟਾਇਆ, ਜੇ ਆਪਾਂ ਦੋ ਦਸੰਬਰ ਦੇ ਫੈਸਲੇ ਵਾਲੇ ਪਾਸੇ ਚੱਲੀਏ ਤਾਂ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਇਉਂ ਲੱਗਦਾ ਸੀ ਹੁਣ ਅਕਾਲੀ ਦਲ ਨੇ ਸਾਰੀਆਂ ਗਲਤੀਆਂ ਪ੍ਰਵਾਨ ਕਰ ਲਈਆਂ, ਭੁੱਲਾਂ ਬਖਸ਼ਾ ਲਈਆਂ ਤੇ ਫਿਰ ਅਕਾਲੀ ਦਲ ਰਿਵਾਈਵ ਹੋਵੇਗਾ, ਅਕਾਲੀ ਦਲ ਮਜ਼ਬੂਤ ਹੋਵੇਗਾ। ਫਿਰ ਬਾਅਦ ਦੇ ਵਿੱਚ ਜਦੋਂ ਫਿਰ ਇਹਨਾਂ ਨੇ ਉਹਨਾਂ ਤੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ, ਤਖਤਾਂ ਦੇ ਜਥੇਦਾਰਾਂ ਦੀ ਗੱਲ ਕਹਿਣੀ ਪ੍ਰਵਾਨ ਨਾ ਕੀਤੀ, ਤੇ ਫਿਰ ਉਹੀ ਵਿਵਾਦ ਜਿਉਂ ਦਾ ਤਿਉਂ ਹੈ। ਹੁਣ ਆਪਾਂ ਇੱਕ ਦੋ ਗੱਲਾਂ ਵਿਚਾਰਨੀਆਂ ਨੇ ਕਿ ਹਰਪ੍ਰੀਤ ਸਿੰਘ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਜੀ ਦਾ ਅਸਤੀਫਾ ਜਾਇਜ਼ ਹੈ ਕਿ ਨਜਾਇਜ਼ ਹੈ? ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਨਾ ਹੈ। ਕਿ ਦੋ ਵੱਡੇ ਪੰਥਕ ਚਿਹਰੇ ਇਸ ਪੰਥਕ ਖੇਤਰ ਤੋਂ ਪਾਸੇ ਕਰਨ ਦੀ ਕੋਈ ਸਾਜ਼ਿਸ਼ ਹੈ? ਜੇ ਹੈ ਤਾਂ ਕਿਹਦੀ ਸਾਜ਼ਿਸ਼ ਹੈ? ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਕੀ ਗਿਆਨੀ ਰਘਬੀਰ ਸਿੰਘ ਨੂੰ ਵੀ ਅਸਤੀਫਾ ਦੇਣ ਲਈ ਮਜਬੂਰ ਕੀਤਾ ਜਾਵੇਗਾ? ਕੀ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇਗਾ ਜਾਂ ਨਹੀਂ? ਗਿਆਨੀ ਧਾਮੀ ਤੋਂ ਬਾਅਦ ਕੌਣ ਹੋਵੇਗਾ ਸ਼੍ਰੋਮਣੀ ਕਮੇਟੀ ਦਾ ਨਵਾਂ ਪ੍ਰਧਾਨ? ਅਕਾਲੀ ਦਲ ਬਾਦਲ ਦਾ ਕੀ ਹੋਵੇਗਾ ਭਵਿੱਖ? ਤਖਤਾਂ ਦੇ ਜਥੇਦਾਰਾਂ ਦਾ ਕੀ ਹੋਵੇਗਾ ਸਟੈਂਡ? ਇਹ ਤਿੰਨ ਚਾਰ ਗੱਲਾਂ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਫਿਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।